ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਗਗਨ ਦਮਾਮਾ ਬਾਜਿਓ। ਪਰਿਓ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ। ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜ ਪੁਰਜ ਕਟ ਮਰੈ, ਕਬਹੁ ਨ ਛਾਡੈ ਕੇਤ। ਪੁਰਜ ਪੁਰਜ ਕਟ ਮਰੈ, ਕਬਹੁ ਨ ਛਾਡੈ ਕੇਤ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ। ਸਰਬ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਾਵਨ ਇਤਿਹਾਸ ਇੱਕ ਮਾਘੀ ਹੈ, ਇੱਕ ਮਾਘ ਹੈ। ਦਸ਼ਮੇਸ਼ ਪਿਤਾ ਸਰਬੰਸਦਾਨੀ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਜਿਨ੍ਹਾਂ ਚਾਲੀ ਸਿੰਘਾਂ ਵੱਲੋਂ ਬੇਦਾਵਾ ਲਿਖਿਆ ਗਿਆ ਸੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਅੰਦਰ, ਤੁਸੀਂ ਸਾਡੇ ਗੁਰੂ ਨਹੀਂ ਅਤੇ ਅਸੀਂ ਤੁਹਾਡੇ ਚੇਲੇ ਨਹੀਂ ਹਾਂ। ਬੇਦਾਵਾ ਲਿਖ ਕੇ ਗਏ ਨੇ, ਘਰ ਆਏ ਸੀ ਜਦੋਂ ਭਾਈ ਮਹਾਂ ਸਿੰਘ ਵਰਗੇ ਹੋਰ ਕਾਫੀ ਸਿੰਘ ਸੀ, ਚਾਲੀ ਸਿੰਘ ਸੀ, ਤਾਂ ਉਹਨਾਂ ਨੂੰ ਘਰ ਦੇ ਵਿੱਚ ਰਹਿਣਾ ਉਹਨਾਂ ਦਾ ਮੁਸ਼ਕਲ ਹੋ ਗਿਆ ਸੀ। ਭੈਣ ਨੇ ਤਾਨੇ ਦੇਣੇ, ਇਦੂੰ ਚੰਗਾ ਘਰ ਆਉਣ ਦੇ ਨਾਲੋਂ ਤਾਂ ਮਰ ਜਾਂਦੇ। ਮਾਂ ਨੇ ਕਹਿਣਾ, ਘਰ ਵਾਲੀ ਨੇ, ਬੱਚਿਆਂ ਨੇ, ਸਾਰਿਆਂ ਨੇ ਕਹਿਣਾ। ਗੁਰੂ ਤੋਂ ਵਿੱਦਿਆ ਲਈ, ਗੁਰੂ ਤੋਂ ਸ਼ਾਸਤਰ ਸਿੱਖੇ, ਗੁਰੂ ਦੇ ਕੋਲੋਂ ਅਧਿਆਤਮਿਕ ਵਿੱਦਿਆ ਵੀ ਤੁਹਾਨੂੰ ਮਿਲੀ ਹੈ, ਗੁਰਬਾਣੀ ਦੇ ਤੁਹਾਨੂੰ ਲੜ ਲਾਇਆ ਗੁਰੂ ਨੇ, ਸਾਡੀ ਰੱਖਿਆ ਕਰ ਰਹੇ ਨੇ ਅਤੇ ਤੁਸੀਂ ਉਸ ਗੁਰੂ ਨੂੰ ਇਕੱਲੇ ਛੱਡ ਕੇ ਆ ਗਏ। ਤਾਂ ਹੁਣ ਇਹਨਾਂ ਨੂੰ ਬੜਾ ਪਛਤਾਵਾ ਹੋ ਰਿਹਾ ਸੀ, ਪਰ ਗੁਰੂ ਦੇ ਕੋਲ ਆ ਵੀ ਨਹੀਂ ਸਕਦੇ ਸੀ, ਕਿਉਂਕਿ ਪਤਾ ਨਹੀਂ ਸੀ ਕਿ ਗੁਰੂ ਹੈ ਕਿੱਥੇ ਨੇ। ਅਤੇ ਜੋ ਕੁਝ ਭਾਣਾ ਵਾਪਰਿਆ ਸੀ ਅਨੰਦਪੁਰ ਸਾਹਿਬ ਦਾ ਅਤੇ ਚਮਕੌਰ ਦੀ ਗੜ੍ਹੀ ਦਾ, ਸਰਹੰਦ ਦਾ, ਤਕਰੀਬਨ ਉਹਦੇ ਪਤਾ ਲੱਗ ਗਿਆ ਸੀ ਸਾਰਿਆਂ ਨੂੰ। ਤਾਂ ਹੁਣ ਸਤਿਗੁਰੂ ਦਸ਼ਮੇਸ਼ ਪਿਤਾ ਮਹਾਰਾਜ ਜੀ ਸਰਹੰਦ ਤੋਂ ਜਦੋਂ ਲਸ਼ਕਰ ਚੜ੍ਹ ਕੇ ਆਈ ਹੈ, ਮਾਛੀਵਾੜੇ ਦੇ ਜੰਗਲਾਂ ਤੋਂ ਜਦੋਂ ਸਤਿਗੁਰਾਂ ਦਾ ਪਤਾ ਲੱਗਦਾ ਗਿਆ ਅਤੇ ਸਤਿਗੁਰਾਂ ਨੂੰ ਇਹਨਾਂ ਦੀ ਸੂਹ ਲੱਗ ਗਈ ਹੈ। ਜਿੱਥੇ ਵੀ ਸਤਿਗੁਰੂ ਖਲੋਂਦੇ ਇਹਨਾਂ ਨੂੰ ਜ਼ਾਲਮਾਂ ਨੂੰ ਪਤਾ ਲੱਗ ਜਾਂਦਾ, ਤਾਂ ਇੱਕ ਦੋ ਦਿਨ ਉਹ ਤੋਂ ਬਾਅਦ ਸਤਿਗੁਰੂ ਅੱਗੇ ਨੂੰ ਚਾਲੇ ਪਾ ਦਿੰਦੇ ਸੀ। ਤਾਂ ਜਦੋਂ ਸਤਿਗੁਰੂ ਪਤਾ ਲੱਗਿਆ ਕਿ ਲਸ਼ਕਰ ਚੜ੍ਹ ਕੇ ਆ ਗਈ ਹੈ, ਤਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀਨੇ ਟਿੱਕਿਆਂ ਦੇ ਨੇੜੇ ਸੀ, ਟਿੱਕਿਆਂ ਦੇ ਮੰਨ ਲਓ ਦੀਨਾ ਕਾਂਗੜ ਕਹਿ ਦਿੰਦੇ ਆ। ਹੁਣ ਇਹਨਾਂ ਨਗਰਾਂ ਦੇ ਵਿੱਚ ਸਤਿਗੁਰੂ ਸੀ ਅਤੇ ਇਹਨਾਂ ਨਗਰਾਂ ਦੇ ਵਿੱਚ ਕਾਫੀ ਪਿਆਰ ਮੁਹੱਬਤ ਕਰਨ ਵਾਲੇ ਸੀ ਲੋਕ। ਹੁਣ ਸਤਿਗੁਰਾਂ ਨੇ ਸਮਝਿਆ ਕਿ ਇਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ ਹੈ, ਲਸ਼ਕਰ ਚੜ੍ਹ ਕੇ ਆਵੇਗੀ, ਉਹਨਾਂ ਨੇ ਕਿਸੇ ਦਾ ਕੋਈ ਲਿਹਾਜ਼ ਨਹੀਂ ਕਰਦੇ, ਉਹ ਪਾਪੀਆਂ ਨੇ ਧੜਾ ਧੜ ਗੋਲੀਆਂ ਚਲਾਉਣੀਆਂ ਨੇ ਅਤੇ ਧੜਾ ਧੜ ਤੀਰ ਚਲਾਉਣੇ ਨੇ। ਉਹਨੇ ਵੇਖਣਾ ਨਹੀਂ ਕਿਸੇ ਦਾ ਪੁੱਤ ਹੈ, ਕਿਸੇ ਦੀ ਧੀ ਹੈ, ਕਿਸੇ ਦਾ ਪਰਿਵਾਰ ਉਜੜ ਰਿਹਾ ਹੈ, ਬਸ ਉਹਨਾਂ ਨੂੰ ਤਾਂ ਤੀਰਾਂ ਤਾਈਂ ਗੋਲੀਆਂ ਤੇ ਮਤਲਬ ਹੈ ਕਿ ਅਸੀਂ ਨੇ ਲਾਹੂ ਲਾਂਦੇ ਜਾਣਾ ਹੈ। ਸਤਿਗੁਰੂ ਇਸ ਗੱਲ ਨੂੰ ਸਮਝਦੇ ਹੋਏ ਅੱਗੇ ਨੂੰ ਚਾਲੇ ਪਾਏ ਨੇ, ਅੱਗੇ ਨੂੰ ਗਏ ਨੇ ਸਤਿਗੁਰੂ ਮੋਰਚਾ ਲਾਉਣ ਦੇ ਲਈ ਕਿ ਕੋਈ ਥਾਂ ਮਿਲੇ। ਤਾਂ ਸਤਿਗੁਰੂ ਦੀਨੇ ਤੋਂ ਚੱਲ ਕੇ ਜਲਾਲ ਪਿੰਡ ਗਏ, ਜਲਾਲ ਪਿੰਡ ਤੋਂ ਭਾਈ ਭਗਤੇ ਗਏ, ਭਗਤੇ ਤੋਂ ਕੋਟ ਕਪੂਰੇ, ਜਿਹਦਾ ਨਾਂ ਅੱਜ ਕੋਟ ਕਪੂਰੇ ਪੈਂਦਾ, ਕੋਟ ਕਪੂਰੇ ਇਸ ਨਗਰ ਦੇ ਵਿੱਚ ਪਹੁੰਚੇ। ਹੁਣ ਇਸ ਨਗਰ ਦੇ ਵਿੱਚ ਜਿਹੜਾ ਕਪੂਰਾ ਚੌਧਰੀ ਹੈ ਨਗਰ ਦਾ, ਤਾਂ ਇਹ ਬੜੀ ਸਤਿਗੁਰਾਂ ਦੇ ਨਾਲ ਪਿਆਰ ਮੁਹੱਬਤ ਰੱਖਣ ਵਾਲਾ ਸੀ। ਤਾਂ ਸਤਿਗੁਰਾਂ ਨੇ ਇਹਦੇ ਕੋਲ ਜਾ ਕੇ ਟਿਕਾਣਾ ਕੀਤਾ। ਇਸ ਕਪੂਰੇ ਚੌਧਰੀ ਨੇ ਸਤਿਗੁਰਾਂ ਦੀ ਬੜੀ ਖਿਦਮਤ ਕੀਤੀ, ਨਾਲ ਸਿੰਘ ਸੀ, ਜਲ ਪਾਣੀ ਦੀ ਰਹਿਣ ਸਹਿਣ ਦਾ ਪ੍ਰਬੰਧ ਹੈ। ਦਾਤਾ ਜੀ ਜਿੰਨਾ ਮਰਜ਼ੀ ਚਿਰ ਤੁਸੀਂ ਰਹੋ, ਤੁਹਾਡੇ ਲਈ ਸਾਡੀ ਜਾਨ ਹਾਜ਼ਰ ਹੈ, ਤੁਸੀਂ ਨੇ ਜੋ ਸਾਡੇ ਲਈ ਕੀਤਾ ਅਸੀਂ ਸਾਰੀ ਜ਼ਿੰਦਗੀ ਤੁਹਾਡਾ ਦੇਣ ਨਹੀਂ ਦੇ ਸਕਦੇ, ਇਹ ਪੂਰੀ ਦੁਨੀਆ ਤੁਹਾਡਾ ਦੇਣ ਨਹੀਂ ਦੇ ਸਕਦੀ, ਤੁਸੀਂ ਆਪਣਾ ਸਭ ਕੁਝ ਸਾਡੇ ਲਈ ਵਾਰ ਦਿੱਤਾ। ਐ ਦਸ਼ਮੇਸ਼ ਪਿਤਾ ਮਹਾਰਾਜ ਜੀ, ਸਾਡੇ ਇਸ ਘਰ ਦੇ ਵਿੱਚ ਰਵੋ। ਚੰਗਾ ਇਹਦੀ ਗੜ੍ਹੀ ਵਰਗਾ, ਮੰਨ ਲਓ ਮਹਿਲ ਵਰਗਾ ਮਕਾਨ ਸੀ ਮੌਕੇ ਦਾ, ਉਸ ਸਮੇਂ ਦਾ ਚੌਧਰੀ ਸੀ ਕਪੂਰਾ। ਸਤਿਗੁਰਾਂ ਨੇ ਉੱਚਾ ਜਾਣ ਕੇ ਇਹਦਾ ਮਕਾਨ ਤਾਂ ਉੱਥੇ ਮਨ ਬਣਾ ਲਿਆ ਕਿ ਹੁਣ ਇੱਥੇ ਅਸੀਂ ਨੇ ਟਿਕਾਣਾ ਬਣਾਉਣਾ, ਮਤਲਬ ਮੋਰਚਾ ਬੰਦੀ ਕਰਨੀ ਹੈ ਤੇ ਉਹਨਾਂ ਦੇ ਨਾਲ ਮੁਕਾਬਲਾ ਕਰਨਾ ਸੀ। ਹੁਣ ਕਪੂਰਾ ਬੜੀਆਂ ਗੱਲਾਂ ਕਰ ਰਿਹਾ ਸੀ ਅਤੇ ਹੰਝੂ ਵੀ ਆ ਰਹੇ ਨੇ ਜਦੋਂ ਵੈਰਾਗ ਦੇ ਵਿੱਚ ਕਹਿ ਰਿਹਾ ਤੁਹਾਡੇ ਛੋਟੇ ਛੋਟੇ ਲਾਲ, ਤੁਹਾਡਾ ਸਭ ਕੁਝ ਤੁਸੀਂ ਵਾਰ ਦਿੱਤਾ ਸਾਡੇ ਲਈ ਵੈਰਾਗ ਦੇ ਵਿੱਚ। ਤਾਂ ਜਦੋਂ ਸਤਿਗੁਰੂ ਕਪੂਰੇ ਚੌਧਰੀ ਨੂੰ ਕਹਿਣ ਲੱਗੇ, ਕਪੂਰੇ ਚੌਧਰੀ ਤਾਂ ਅਸੀਂ ਤੁਹਾਡੇ ਤੋਂ ਕੁਝ ਮੰਗਣ ਲੱਗੇ ਹਾਂ। ਉਹ ਕਹਿੰਦਾ, ਮੈਂ ਤੁਹਾਨੂੰ ਕੀ ਦੇ ਸਕਦਾ ਦਾਤਾ ਜੀ, ਸਭ ਕੁਝ ਤੁਹਾਡਾ ਬਖਸ਼ਿਆ ਹੋਇਆ ਹੈ। ਸਤਿਗੁਰੂ ਕਹਿੰਦੇ, ਨਹੀਂ ਕਪੂਰੇ, ਅੱਜ ਮੈਂ ਤੁਹਾਡੇ ਤੋਂ ਕੁਝ ਮੰਗਣ ਲੱਗਾ ਹਾਂ। ਦੋਵੇਂ ਹੱਥ ਜੋੜੇ, ਆਪਣੇ ਘੁੱਟਣਿਆਂ ਤੇ ਆਇਆ ਕਪੂਰਾ। ਦਾਤਾ ਜੀ, ਮੈਂ ਤੁਹਾਨੂੰ ਕੀ ਦੇ ਸਕਦਾ? ਮੰਗੋ ਨਾ, ਤੁਸੀਂ ਤਾਂ ਮੈਨੂੰ ਹੁਕਮ ਕਰੋ, ਕਿਉਂਕਿ ਮੈਂ ਤਾਂ ਕਿਹਾ ਸਾਡੀ ਜਾਨ ਤੁਹਾਡੇ ਲਈ ਹਾਜ਼ਰ ਹੈ। ਸਤਿਗੁਰੂ ਕਹਿੰਦੇ, ਸਾਨੂੰ ਤੇਰੀ ਜਾਨ ਨਹੀਂ ਚਾਹੀਦੀ, ਸਾਨੂੰ ਤੇਰੀ ਇਹ ਹਵੇਲੀ ਚਾਹੀਦੀ ਹੈ। ਦਾਤਾ ਜੀ, ਤੁਹਾਡੀ ਇਹ ਹਵੇਲੀ, ਜਿੰਨਾ ਮਰਜ਼ੀ ਚਿਰ ਰਹੋ। ਸਤਿਗੁਰੂ ਕਹਿੰਦੇ, ਅਸੀਂ ਰਹਿਣਾ ਨਹੀਂ ਇਹਦੇ ਵਿੱਚ, ਸਾਡੇ ਮਗਰ ਲੱਗੇ ਨੇ ਤੁਰਕ, ਉਹ ਆ ਰਹੇ ਨੇ ਸਰਹੰਦ ਤੋਂ, ਅਤੇ ਉਸ ਪਾਪੀ ਵਜੀਦੇ ਦਾ ਕੋਈ ਪਤਾ ਨਹੀਂ ਕਿਤਨੀ ਕੁ ਲਸ਼ਕਰ ਲੈ ਕੇ ਆਵੇ, ਕਿਤਨੇ ਕੁ ਸ਼ਸਤਰ ਹਥਿਆਰ ਲੈ ਕੇ ਆਉਣੇ ਨੇ, ਕੋਈ ਪਤਾ ਨਹੀਂ। ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਪਰਿਵਾਰ ਤੇ ਜਾਂ ਤੁਹਾਡੇ ਇਸ ਕੋਟਕਪੂਰੇ ਨਗਰ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਵੇ। ਤਾਂ ਬਸ ਮੈਂ ਤੁਹਾਡਾ ਇਹ ਮਕਾਨ ਉੱਚਾ ਜਾਣ ਕੇ ਤਾਂ ਤੁਹਾਨੂੰ ਕਿਹਾ ਹੈ ਕਿ ਮੈਂ ਇੱਥੇ ਮੋਰਚਾ ਲਾਉਣਾ। ਕਪੂਰੇ ਦੇ ਤਰੇਲੀਆਂ ਪੈ ਗਈਆਂ। ਜਦੋਂ ਕਪੂਰੇ ਨੂੰ ਕਿਹਾ ਕਿ ਸਾਡੇ ਮਗਰ ਸੈਨਾ ਲੱਗੀ ਹੈ, ਤੁਰਕ ਲੱਗੇ ਨੇ, ਕਪੂਰੇ ਦੇ ਤਰੇਲੀਆਂ ਪੈ ਗਈਆਂ। ਜਿਹੜਾ ਕਹਿੰਦਾ ਸੀ ਤੁਹਾਡੇ ਲਈ ਜਾਨ ਹਾਜ਼ਰ ਹੈ, ਦਸ਼ਮੇਸ਼ ਪਿਤਾ ਮਹਾਰਾਜ ਜੀ ਦੇ ਕੋਲ ਰੋਂਦਾ ਪਿਆ ਸੀ, ਤੁਸੀਂ ਸਾਡੇ ਲਈ ਸਭ ਕੁਝ ਵਾਰ ਦਿੱਤਾ, ਤਾਂ ਹੁਣ ਉਹ ਸਭ ਕੁਝ ਉਹਦਾ ਮੰਨ ਲਓ ਜਦੋਂ ਸਤਿਗੁਰਾਂ ਨੇ ਕਿਹਾ ਸਾਡੇ ਮਗਰ ਸੈਨਾ ਆ ਰਹੀ ਹੈ, ਲਸ਼ਕਰ ਆ ਰਹੀ ਹੈ, ਕੋਈ ਪਤਾ ਨਹੀਂ ਕਿੰਨੇ ਕੁ ਹੋਣਗੇ। ਤਾਂ ਇਹਨੂੰ ਪਤਾ ਸੀ ਪਾਪੀਆਂ ਦਾ, ਪਤਾ ਸੀ ਇਹਨੂੰ ਕਿ ਜਿਹੜਾ ਵੀ ਕੋਈ ਇਹਨਾਂ ਦੀ ਖਿਦਮਤ ਕਰਦਾ ਹੈ, ਉਹ ਪਾਪੀ ਸਣੇ ਪਰਿਵਾਰ ਦੇ ਮਰਵਾ ਦਿੰਦੇ ਨੇ, ਜ਼ਬਾਹ ਕਰਵਾ ਦਿੰਦੇ ਨੇ। ਮੋਤੀ ਰਾਮ ਮਹਿਰੇ ਦੇ ਨਾਲ ਕੀ ਕੁਝ ਕੀਤਾ ਹੈ। ਕਪੂਰਾ ਡਰਿਆ, ਹੁਣ ਤਰੇਲੀਆਂ ਪਈਆਂ। ਸਤਿਗੁਰੂ ਕਹਿਣ ਲੱਗੇ, ਭਾਈ ਕਪੂਰੇ, ਅਸੀਂ ਕਹਿੰਦੇ ਆ ਕਿ ਤੂੰ ਇੱਥੋਂ ਆਪਣੇ ਪਰਿਵਾਰ ਨੂੰ ਲੈ ਕੇ ਚਲੇ ਆ ਜਾ, ਅੱਜ ਇਹ ਤੂੰ ਖਿਦਮਤ ਕਰੇਗਾ, ਕਿੱਥੇ ਤੇਰੇ ਇਸ ਕੋਟਕਪੂਰੇ ਤੋਂ ਸਤਲੁਜ ਦਰਿਆ ਪੈਂਦਾ, ਉੱਥੇ ਤੱਕ ਸਭ ਕੁਝ ਤੇਰੀ ਰਿਆਸਤ ਹੋਵੇਗੀ। ਜੇ ਅੱਜ ਤੂੰ ਸਾਡਾ ਇਹ ਸਾਥ ਦਿੱਤਾ, ਅਸੀਂ ਟਾਕਰਾ ਕਰਨਾ, ਤੈਨੂੰ ਨਹੀਂ ਕਹਿੰਦੇ ਕਿ ਤੂੰ ਸਾਡੇ ਨਾਲ ਲੜਨਾ, ਲੜਾਂਗੇ ਸਾਡੇ ਸਿੰਘ ਅਸੀਂ ਲੜਾਂਗੇ, ਪਰ ਤੇਰੀ ਹਵੇਲੀ ਸਾਨੂੰ ਚਾਹੀਦੀ ਹੈ। ਤਾਂ ਲੰਮਾ ਪਿਆ, ਨੱਕ ਰਗੜੇ, ਦਾਤਾ ਜੀ ਜਾਨ ਮੰਗ ਲਓ, ਤੁਹਾਨੂੰ ਜਾਨ ਦੇ ਦਾਂਗਾ, ਪਰ ਆ ਨਹੀਂ ਕਿ ਉਹਨਾਂ ਦੇ ਨਾਲ ਲੜਨਾ ਹੈ, ਮੈਂ ਤੁਹਾਨੂੰ ਆਪਣੀ ਹਵੇਲੀ ਦੇਵਾਂ। ਕਿਉਂਕਿ ਇਦਾਂ ਦੇ ਬੰਦੇ ਦੋਵੇਂ ਪਾਸੇ ਹੁੰਦੇ ਸੀ ਨਾ, ਜਿਹਨੂੰ ਆਪਾਂ ਕਹਿੰਦੇ ਹਾਂ ਦੋਗਲਾਪਣ। ਉਹਨਾਂ ਡਰਦਾ ਨਾਲੇ ਉਹਨਾਂ ਤੋਂ, ਦੋ ਜਹਾਨਾਂ ਦੇ ਵਾਲੀ ਘਰ ਹੋਣ। ਚੋਜੀ ਪ੍ਰੀਤਮ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਫਿਰ ਵੀ ਕਿਸੇ ਦਾ ਡਰ ਹੋਵੇ।
ਲੋਕ ਤਰਸਦੇ ਸੀ ਕਿ ਸਤਿਗੁਰਾਂ ਦੇ ਮੁਬਾਰਕ ਚਰਨ ਘਰ ਪੈਣ ਅਤੇ ਸਤਿਗੁਰਾਂ ਦੇ ਘਰ ਆਪ ਆਏ ਨੇ। ਸਤਿਗੁਰਾਂ ਨੂੰ ਕਹਿਣ ਲੱਗਾ, ਦਾਤਾ ਜੀ ਹਵੇਲੀ ਨਹੀਂ ਤੁਹਾਨੂੰ ਦੇ ਸਕਦਾ, ਜਾਨ ਲੈਣੀ ਹੈ ਤਾਂ ਤੁਹਾਡੇ ਲਈ ਜਾਨ ਹਾਜ਼ਰ ਹੈ। ਸਤਿਗੁਰੂ ਕਹਿੰਦੇ ਅਸੀਂ ਇਹ ਇਹ ਜਿਹੜੀ ਹਵੇਲੀ ਕਰਕੇ ਤੂੰ ਜਾਨ ਦੀ ਪਰਵਾਹ ਕਰਦਾ ਹੈ ਨਾ, ਉਹਨਾਂ ਜ਼ਾਲਮਾਂ ਨੇ ਤੇਰੀ ਜਾਨ ਲੈਣੀ ਹੈ। ਅਸੀਂ ਤੇਰੀ ਜਾਨ ਦੀ ਹਿਫਾਜ਼ਤ ਕਰਦੇ ਹਾਂ, ਤੁਹਾਡੇ ਪਰਿਵਾਰ ਦੀ, ਤੁਹਾਡੇ ਇਲਾਕੇ ਦੀ ਹਿਫਾਜ਼ਤ ਕਰਦੇ ਹਾਂ। ਜਦੋਂ ਜ਼ਾਲਮਾਂ ਦਾ ਚੱਲੇਗਾ ਨਾ ਆਪਣਾ, ਤਾਂ ਉਦੋਂ ਨੇੜੇ ਤੇੜੇ ਤੁਹਾਡੇ ਘਰ ਨਹੀਂ ਲੱਭਣਗੇ, ਸਿਰਫ ਮੁਗਲ ਹੋਣਗੇ। ਤੁਹਾਡੇ ਇੱਥੇ ਮੰਦਰ ਤੁਹਾਡਾ ਕੁਝ ਨਹੀਂ ਲੱਭੇਗਾ, ਸਿਰਫ ਮੋਮਨ ਹੋਣਗੇ, ਮਸੀਤਾਂ ਹੋਣਗੀਆਂ। ਚੰਗੀ ਗੱਲ ਹੈ ਮਸੀਤ ਹੋਣੀ, ਪਰ ਕਿਸੇ ਦਾ ਮੰਦਰ ਢਾਹ ਕੇ ਮਸੀਤ ਨਹੀਂ ਹੋਣੀ ਚਾਹੀਦੀ, ਜਾਂ ਕਿਸੇ ਦੀ ਮਸੀਤ ਢਾਹ ਕੇ ਮੰਦਰ ਨਹੀਂ ਹੋਣਾ ਚਾਹੀਦਾ। ਉਹ ਆਪਣਾ ਸਤਿਕਾਰਯੋਗ ਹੈ ਧਰਮ, ਸਾਡਾ ਆਪਣਾ ਸਤਿਕਾਰਯੋਗ ਹੈ ਧਰਮ। ਧਰਮ ਦੀ ਤਾਂ ਕੋਈ ਲੜਾਈ ਨਹੀਂ ਸੀ, ਇਨਸਾਨੀਅਤ ਦੀ ਲੜਾਈ ਹੈ। ਸਤਿਗੁਰੂ ਤਾਂ ਪਹਿਲਾਂ ਕਹਿੰਦੇ ਨੇ ਤੁਹਾਡਾ ਧਰਮ ਸਤਿਕਾਰਯੋਗ ਹੈ। ਤਾਂ ਹੁਣ ਕਪੂਰਾ ਦੋਵੇਂ ਹੱਥ ਜੋੜ ਕੇ ਘੁੱਟਣੀਆਂ ਟੇਕ ਕੇ ਕਹਿਣ ਲੱਗਾ, ਦਾਤਾ ਜੀ ਮਾਫ ਕਰੋ। ਹੁਣ ਸਤਿਗੁਰੂ ਕਹਿੰਦੇ ਭਾਈ ਕਪੂਰਿਆ, ਤੇਰੀ ਮਰਜ਼ੀ ਹੈ, ਤੇਰੇ ਨਗਰ ਨੂੰ ਅਸੀਂ ਅੱਜ ਵਸਾਉਣ ਲੱਗੇ ਸੀ, ਉਜੜੇਗਾ ਨਹੀਂ, ਤੇਰਾ ਨਗਰ ਚੜ੍ਹਦੀ ਕਲਾ ਦੇ ਵਿੱਚ ਹੋਵੇਗਾ, ਤੇਰੀ ਮਰਜ਼ੀ ਹੈ। ਤਾਂ ਹੁਣ ਤੈਨੂੰ ਨਹੀਂ ਮਨਜ਼ੂਰ। ਸਤਿਗੁਰਾਂ ਨੇ ਅੱਗੇ ਨੂੰ ਚਾਲੇ ਪਾਏ। ਹੁਣ ਖਿਦਰਾਣੇ ਦੀ ਢਾਬ ਹੈ। ਖਿਦਰਾਣੇ ਦੀ ਢਾਬ ਤੇ ਜਦੋਂ ਸਤਿਗੁਰੂ ਗਏ ਨੇ ਅਤੇ ਸੂਹ ਇਹਨਾਂ ਨੂੰ ਵੀ ਮਿਲ ਗਈ ਹੈ, ਮਾਈ ਭਾਗੋ ਮਹਾਂ ਸਿੰਘ, ਕਿ ਪਾਪੀ ਆ ਰਹੇ ਨੇ ਸਰਹੰਦ ਤੋਂ ਚੜ੍ਹ ਕੇ। ਤਾਂ ਇਹਨਾਂ ਨੇ ਚਾਲੀ ਤਾਂ ਆਪੇ ਸੀ ਜਿਹੜੇ ਤਰਲੇ ਕਰ ਰਹੇ ਸੀ, ਕਦੋਂ ਸਤਿਗੁਰਾਂ ਨੂੰ ਮੁਬਾਰਕ ਚਰਨਾਂ ਦੇ ਵਿੱਚ ਜਾਵਾਂਗੇ, ਕਦੋਂ ਸਾਡੇ ਭਾਗ ਜਾਗਣਗੇ ਕਿ ਅਸੀਂ ਆਪਣੀਆਂ ਭੁੱਲਾਂ ਬਖਸ਼ਾਵਾਂਗੇ। ਤਾਂ ਹੁਣ ਇਹਨਾਂ ਨੇ ਚਾਲੀ ਉਹ ਸੀ, ਤਕਰੀਬਨ ਇਤਿਹਾਸਕਾਰ ਕਹਿੰਦੇ ਨੇ ਸੈਂਕੜੇ ਸੌ ਸਿੰਘ ਹੋਏ ਨੇ, ਇੱਕ ਮਾਈ ਭਾਗੋ ਜੀ, ਮਹਾਂ ਸਿੰਘ। ਤਾਂ ਇਹ ਚਾਲੀ ਸਿੰਘ ਜਿਹੜੇ ਨੇ ਸ਼ਸਤਰ ਵਿੱਦਿਆ ਜਿਨ੍ਹਾਂ ਦੇ ਕੋਲ ਹੈ, ਸਿੱਖੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ। ਬਾਕੀ ਦੇ ਸੱਠ ਸਿੰਘ ਉਹ ਨੇ ਜਿਨ੍ਹਾਂ ਨੂੰ ਹਥਿਆਰ ਕਿਰਪਾਨ ਫੜਨੀ ਵੀ ਨਹੀਂ ਆਉਂਦੀ, ਜਿਨ੍ਹਾਂ ਨੂੰ ਬੰਦੂਕ ਤਾਂ ਬੜੀ ਦੂਰ ਦੀ ਗੱਲ ਹੈ ਕਿ ਚਲਾਉਣੀ ਆਉਂਦੀ ਹੋਵੇਗੀ, ਕਿਰਪਾਨ ਵੀ ਨਹੀਂ ਫੜਨੀ ਆਉਂਦੀ। ਮੈਦਾਨੇ ਜੰਗ ਦੇ ਵਿੱਚ ਜੂਝਣਾ ਤਾਂ ਸੋਚ ਤੋਂ ਪਰੇ ਹੈ। ਪਰ ਫਿਰ ਵੀ ਉਹ ਕਿਸੇ ਦੇ ਸੋਟੀ ਚੁੱਕੀ, ਕਿਸੇ ਨੇ ਗੰਡਾਸਾ ਚੁੱਕਿਆ ਅਤੇ ਕਿਸੇ ਨੇ ਡੰਡਾ ਚੁੱਕਿਆ, ਮੈਦਾਨੇ ਜੰਗ ਦੇ ਵਿੱਚ ਫਿਰ ਵੀ ਆਏ। ਤਾਂ ਜਦੋਂ ਇਹਨਾਂ ਨੂੰ ਪਤਾ ਲੱਗਿਆ, ਇਹ ਆ ਗਏ ਖਿਦਰਾਣੇ ਦੀ ਢਾਬ ਨੂੰ। ਸਤਿਗੁਰਾਂ ਨੇ ਉੱਥੇ ਖਿਦਰਾਣੇ ਦੀ ਢਾਬ ਤੇ ਉੱਚੀ ਥਾਂ ਤੇ ਟਿਕਾਣਾ ਕਰ ਲਿਆ ਅਤੇ ਗਿਣਤੀ ਦੇ ਸਤਿਗੁਰੂ ਸਿੰਘ ਨੇ ਤਕਰੀਬਨ ਦਸ ਤੋਂ ਵੱਧ ਨਹੀਂ ਨੇ। ਅਤੇ ਇਧਰ ਜਿਹੜੇ ਸਿੰਘ ਨੇ ਪਾਪੀ ਆ ਰਹੇ ਨੇ, ਇਹ ਨੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਅਤੇ ਜਿਹੜੇ ਮਹਾਂ ਸਿੰਘ ਭਾਈ ਮਾਈ ਭਾਗੋ ਜੀ ਨੇ, ਇਹਨਾਂ ਦੇ ਸੌ ਸਿੰਘ ਨੇ। ਸਤਿਗੁਰੂ ਖਿੰਦਰਾਣੇ ਦੀ ਢਾਬ ਤੇ ਚੱਲ ਗਏ। ਖਿੰਦਰਾਣੇ ਦੀ ਢਾਬ ਤੇ ਜਿੱਥੇ ਅੱਜ ਮੁਕਤਸਰ ਸਾਹਿਬ ਹੈ, ਟਿਕਾਣਾ ਸਤਿਗੁਰਾਂ ਦੇ, ਮੁਕਤੀ ਬਖਸ਼ੀ ਹੈ, ਤਾਂ ਉੱਥੇ ਆ ਕੇ ਇਹਨਾਂ ਸਾਰਿਆਂ ਨੇ ਮੋਰਚਾ ਕਰ ਲਿਆ। ਸੌ ਸਿੰਘ ਨੇ ਹਜ਼ਾਰ ਦੇ ਲਈ ਮੋਰਚਾ ਕੀਤਾ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਉਹ ਜਦੋਂ ਆਉਂਦੇ ਨੇ ਨਾ, ਲਸ਼ਕਰ ਦਾ ਜ਼ਿਆਦਾ ਲੈ ਕੇ ਆਉਂਦੇ ਨੇ, ਉਹਨਾਂ ਦੇ ਵਿੱਚ ਹਥਿਆਰ ਸ਼ਸਤਰ ਚਲਾਉਣ ਵਾਲੇ ਤਾਂ ਵਿਰਲੇ ਹੁੰਦੇ ਨੇ, ਕਿਉਂਕਿ ਸਾਰੇ ਆਪਣੀ ਜਾਨ ਨੂੰ ਲੁਕਾਉਣ ਦੇ ਲਈ ਹੁੰਦੇ ਸੀ, ਪਰ ਇੱਧਰ ਹਿੱਕਾਂ ਤਾਣ ਕੇ ਖੜਨ ਵਾਲੇ ਹੁੰਦੇ ਸੀ। ਤਾਂ ਮਹਾ ਸਿੰਘ ਜੀ ਕਹਿਣ ਲੱਗੇ, ਕਹਿੰਦੇ ਏਦਾਂ ਕਰੋ, ਜਿਹੜੀਆਂ ਇਹ ਝਾੜ ਝੂਫੇ ਨੇ ਅਤੇ ਇਹ ਜਿਹੜੀਆਂ ਬੇਰੀਆਂ ਨੇ, ਇਹਨਾਂ ਤੇ ਆਪਾਂ ਕੱਪੜੇ ਪਾ ਦਈਏ, ਏਦਾਂ ਲੱਗੇ ਪਾਪੀਆਂ ਨੂੰ ਕਿ ਤੰਬੂ ਤਾਣੇ ਹੋਏ ਨੇ। ਤਾਂ ਉਹਨਾਂ ਨੇ ਉਦਾਂ ਹੀ ਕੀਤਾ, ਤੰਬੂਆਂ ਦੇ ਕੋਲ ਇੱਕ ਇੱਕ ਦੋ ਦੋ ਬਹਿ ਗਏ, ਬਾਕੀ ਦਾ ਉਹਨਾਂ ਨੇ ਘੇਰਾ ਪਾ ਲਿਆ ਕਿ ਜਦੋਂ ਆਉਣਗੇ ਨਾ, ਉਹ ਇੱਥੇ ਆ ਜਾਣਗੇ, ਆਪਾਂ ਆਲੇ ਦੁਆਲੋਂ ਦੀ ਘੇਰਾ ਪਾ ਲਾਂਗੇ। ਬਾਕੀ ਘੇਰਾ ਪਿਆ। ਹੁਣ ਹਜ਼ਾਰ ਬੰਦੇ ਨੂੰ ਘੇਰਾ ਪਾਉਣਾ ਸੌ ਦੇ ਵੱਸ ਦਾ ਨਹੀਂ ਹੈ, ਅਤੇ ਨਾ ਉਹਨਾਂ ਦੇ ਕੋਲ ਸ਼ਾਸਤਰ ਨੇ, ਹਥਿਆਰ ਨੇ। ਚਾਲੀ ਸਿੰਘ ਨੇ ਜਿਹੜੇ ਸ਼ਾਸਤਰਾਂ ਵਾਲੇ ਨੇ, ਲੜ ਸਕਦੇ ਨੇ, ਮੈਦਾਨੇ ਜੰਗ ਦੇ ਵਿੱਚ ਜੂਝਣ ਵਾਲੇ ਸੀ, ਮਾਈ ਭਾਗੋ ਵਰਗੇ ਅਤੇ ਮਾਈ ਭਾਗੋ ਜੀ ਅਤੇ ਭਾਈ ਮਹਾ ਸਿੰਘ ਜੀ ਹੋਰ ਨੇ। ਬਾਕੀ ਤਾਂ ਉਦਾਂ ਹੀ ਸੀ ਨਾ ਜਿਹੜੇ ਆਏ ਸੀ ਨਾਲ, ਕਿ ਚਲੋ ਮਾਰਾਂਗੇ ਨਹੀਂ, ਮਰਾਂਗੇ ਤਾਂ ਸਹੀ, ਗੁਰੂ ਦੇ ਦਰ ਤੇ ਪ੍ਰਵਾਨ ਤਾਂ ਹੋਵਾਂਗੇ। ਮੋਹਿ ਮਰਨੋਂ ਕਾ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ। ਗੁਰੂ ਦੇ ਮੁਬਾਰਕ ਚਰਨ ਇੱਥੇ ਪੈਣਗੇ, ਅਸੀਂ ਵੀ ਧੰਨ ਹੋ ਜਾਵਾਂਗੇ। ਤਾਂ ਜੇ ਸਤਿਗੁਰੂ ਸਾਨੂੰ ਇਸ ਜਿੰਦ ਦੇ ਵਿੱਚ ਨਾ ਮਿਲੇ, ਤਾਂ ਦੁਨੀਆ ਤੋਂ ਜਦੋਂ ਜਾਵਾਂਗੇ ਉਦੋਂ ਤਾਂ ਸਤਿਗੁਰੂ ਸਾਡੀ ਰੱਖਿਆ ਕਰਨਗੇ ਨਾ। ਤਾਂ ਇਹ ਸੋਚ ਲੈ ਕੇ ਉੱਥੇ ਆਏ ਸੀ ਕਿ ਸਾਡੀ ਟੁੱਟੀ ਗੰਢਣਗੇ ਸਤਿਗੁਰੂ। ਤਾਂ ਜਦੋਂ ਇੱਥੇ ਆਏ ਨੇ, ਇਹਨਾਂ ਪਾਪੀਆਂ ਨੇ ਆਇਆ ਹਮਲਾ ਕਰਨਾ ਸ਼ੁਰੂ ਕੀਤਾ, ਅਤੇ ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਮਹਾਰਾਜ ਜੀ ਖਿਦਰਾਣੇ ਦੀ ਢਾਬ ਤੇ ਉੱਪਰ ਸੀ, ਹਮਲਾ ਹੋਇਆ। ਇਹਨਾਂ ਸਿੰਘਾਂ ਨੇ ਪੂਰਾ ਹਮਲਾ ਮੈਦਾਨੇ ਜੰਗ ਦੇ ਵਿੱਚ ਇਹਨਾਂ ਨੇ ਲੋਹਾ ਲਿਆ। ਕਿੱਥੇ ਕੁ ਤੱਕ ਲੈਂਦੇ ਹਜ਼ਾਰ ਸਿੰਘ, ਹਜ਼ਾਰ ਉਹਨਾਂ ਸੈਨਿਕਾਂ ਦਾ ਹਥਿਆਰ ਸ਼ਸਤਰ ਸੀ ਉਹਨਾਂ ਦੇ ਕੋਲ। ਜੂਝਦੇ ਜੂਝਦੇ ਸ਼ਹੀਦੀਆਂ ਪਾਉਂਦੇ ਗਏ। ਇਹ ਗੁਰੂ ਕੇ ਲਾਡਲੇ ਸਿੱਖ, ਜਿਨ੍ਹਾਂ ਦੇ ਵਿੱਚ ਮਾਈ ਭਾਗੋ ਸੀ, ਇਹ ਵੀ ਪੂਰੀ ਤਰ੍ਹਾਂ ਤਕਰੀਬਨ ਚੱਲ ਨਹੀਂ ਸਕਦੀ, ਅੰਗ ਇੱਦਾਂ ਦਾ ਨਹੀਂ ਸੀ ਮਾਈ ਭਾਗੋ ਦਾ ਜਿਹੜਾ ਸਹੀ ਹੋਵੇ, ਕੱਟੇ ਗਏ ਸੀ, ਜ਼ਖਮ ਹੋ ਗਏ ਸੀ ਮਾਈ ਭਾਗੋ ਦੇ, ਭਾਈ ਮਹਾ ਸਿੰਘ ਜੀ ਵੀ ਸਾਰੇ। ਤਾਂ ਜਦੋਂ ਗੁਲਾਬੇ ਨੇ ਵੇਖਿਆ, ਉਹ ਖਿਦਰਾਣੇ ਦੀ ਢਾਬ ਤੇ ਉੱਤੇ ਨੇ ਸਤਿਗੁਰਾਂ ਜੀਆਂ ਦੇ ਨਾਲ, ਤਾਂ ਉਹ ਦੇਖਦੇ ਨੇ ਸਤਿਗੁਰਾਂ ਨੂੰ, ਕਹਿੰਦੇ ਨੇ ਕਿ ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਇਤਨਾ ਸਮਾਂ ਹੋ ਗਿਆ, ਹਜੇ ਤੱਕ ਉਹ ਪਾਪੀ ਆਏ ਨਹੀਂ ਨੇ। ਤਾਂ ਸਤਿਗੁਰੂ ਕਹਿਣ ਲੱਗੇ, ਭਾਈ ਮੋਰਚਾ ਬੰਦੀ ਕਰ ਲਓ, ਉਹਨਾਂ ਜ਼ਾਲਮਾਂ ਦਾ ਕੋਈ ਪਤਾ ਨਹੀਂ ਕਦੋਂ ਆ ਜਾਣ। ਤਾਂ ਜਦੋਂ ਸਤਿਗੁਰੂ ਦੇਖਦੇ ਨੇ ਉੱਤੋਂ ਖਿਦਰਾਣੇ ਦੀ ਢਾਬ ਤੋਂ ਉੱਥੇ ਪਏ ਨੇ ਲੱਥ-ਪੱਥ ਖੂਨ ਦੇ ਨਾਲ, ਕਿਸੇ ਦੀ ਬਾਂਹ ਕੱਟੀ, ਕਿਸੇ ਦੀ ਲੱਤ ਕੱਟੀ, ਕਿਸੇ ਦਾ ਗਲਾ ਕੱਟਿਆ, ਗੁਰੂ ਕੇ ਲਾਡਲੇ ਸਿੱਖ ਪਏ ਨੇ। ਅਤੇ ਇਹ ਵੀ ਪਏ ਨੇ ਇਸਲਾਮ ਧਰਮ ਵਾਲੇ ਤੁਰਕ ਜਿਹੜੇ ਆਏ ਸੀ ਪਾਪੀ ਹਮਲਾ ਕਰਨ ਦੇ ਲਈ। ਦਸ਼ਮੇਸ਼ ਪਿਤਾ ਮਹਾਰਾਜ ਜੀ ਨੂੰ ਉੱਥੇ ਫਿਰ ਤੀਰ ਛੱਡੇ ਨੇ, ਇੱਕ ਇੱਕ ਨੂੰ ਕਈ ਕਈ ਨੂੰ ਬਿੰਨਦੇ ਗਏ ਨੇ ਦਸ਼ਮੇਸ਼ ਪਿਤਾ ਮਹਾਰਾਜ ਖਿਦਰਾਣੇ ਦੀ ਢਾਬ ਤੋਂ। ਤਾਂ ਜਦੋਂ ਤੀਰ ਹੁਣ ਬਿੰਨੇ ਜਾ ਰਹੇ ਨੇ, ਕਈ ਕਈ ਛਾਤੀਆਂ ਨੂੰ ਬਿੰਨਦੇ ਨੇ ਸਤਿਗੁਰੂ, ਤਾਂ ਹੁਣ ਇਹਨਾਂ ਦੀ ਭੱਜ ਦੌੜ ਮੱਚ ਗਈ ਹੈ। ਕੁਝ ਹਜ਼ਾਰ ਦੇ ਵਿੱਚ ਤਾਂ ਤਕਰੀਬਨ ਆਪਣੇ ਤੋਂ ਜ਼ਿਆਦਾ ਤਾਂ ਗਿਣਤੀ ਦੇ ਵਿੱਚ ਤਕਰੀਬਨ ਇਹਨਾਂ ਨੇ ਮਾਰ ਮੁਕਾਏ ਸੀ, ਬੜੀ ਕੱਟ ਵੱਢ ਕੀਤੀ ਇਹਨਾਂ ਨੇ, ਚਾਲੀ ਸਿੰਘਾਂ ਨੇ, ਸੌ ਸਿੰਘ ਸੀ, ਇਹਨਾਂ ਨੇ ਬੜੀ ਕੀਤੀ। ਤਾਂ ਹੁਣ ਜਿਹੜੇ ਕੁਝ ਰਹਿ ਗਏ ਨੇ ਗਿਣਤੀ ਦੇ, ਹਜ਼ਾਰ ਦੇ ਵਿੱਚੋਂ ਗਿਣਤੀ ਦੇ, ਉਹ ਸਤਿਗੁਰਾਂ ਨੇ ਤੀਰਾਂ ਦੇ ਨਾਲ ਬੰਨ੍ਹ ਦਿੱਤੇ ਨੇ। ਹੁਣ ਪਾਪੀ ਜਿਹੜਾ ਵਜੀਦਾ ਸੀ, ਤੈਨੂੰ ਪਤਾ ਲੱਗਾ ਕਿ ਦਸ਼ਮੇਸ਼ ਪਿਤਾ ਮਹਾਰਾਜ ਜੀ ਉੱਤੋਂ ਤੀਰ ਉਹ ਜਦੋਂ ਚਲਾਉਂਦੇ ਨੇ ਨਾ, ਤਾਂ ਫਿਰ ਕੋਈ ਚਾਂਸ ਹੀ ਨਹੀਂ ਹੈ ਬਚਣ ਦਾ। ਦੂਰੀ ਕਿੰਨੀ ਵੀ ਹੋਵੇ ਤਾਂ ਉਹਨਾਂ ਦੇ ਤੀਰ ਤੋਂ ਬਚਣਾ ਤਾਂ ਬੜਾ ਮੁਸ਼ਕਲ ਹੈ। ਤਾਂ ਇਹ ਪਾਪੀ ਨੇ ਉੱਥੋਂ ਫਿਰ ਵਾਪਸ ਨੂੰ ਚਾਲੇ ਪਾ ਦਿੱਤੇ, ਭੱਜ ਲਿਆ ਉੱਥੋਂ, ਮੈਦਾਨੇ ਜੰਗ ਦੇ ਵਿੱਚੋਂ ਪਿੱਠ ਦਿਖਾ ਕੇ ਭੱਜ ਲਿਆ। ਤਾਂ ਇਹਨੇ ਆਪਣੀ ਜਾਨ ਬਚਾਈ। ਤਾਂ ਹੁਣ ਦਸ਼ਮੇਸ਼ ਪਿਤਾ ਮਹਾਰਾਜ ਜੀ ਖਿਦਰਾਣੇ ਦੀ ਢਾਬ ਤੋਂ ਆਏ ਨੇ, ਜਦੋਂ ਵੇਖਦੇ ਨੇ ਆਪਣੇ ਪਿਆਰਿਆਂ ਨੂੰ ਅਤੇ ਕਿਸੇ ਦਾ ਸਿਰ ਪਲੋਸਦੇ ਨੇ, ਕਿਸੇ ਦੀ ਬਾਂਹ ਕੱਟੀ, ਕਿਸੇ ਦੀ ਲੱਤ ਕੱਟੀ ਪਈ ਦਸ਼ਮੇਸ਼ ਪਿਤਾ ਮਹਾਰਾਜ ਜੀ। ਅਤੇ ਇਤਿਹਾਸਕਾਰ ਕਹਿੰਦੇ ਨੇ ਜਿਹੜਾ ਅੱਜ ਤੱਕ ਆਪਣੇ ਲਾਲਾਂ ਤੇ ਨਹੀਂ ਰੋਇਆ, ਆਪਣੇ ਪੁੱਤਰਾਂ ਤੇ ਮੈਦਾਨੇ ਜੰਗ ਦੇ ਵਿੱਚ ਜੂਝਦੇ ਪਏ ਨੇ, ਰੱਤਾ ਭਰ ਵੀ ਜਿਹਨੇ ਅਫਸੋਸ ਉਦਾਸੀ ਚਿਹਰੇ ਤੇ ਨਹੀਂ ਆਈ, ਤਾਂ ਅੱਜ ਆਪਣੇ ਸਿੰਘਾਂ ਨੂੰ ਵੇਖ ਕੇ ਕਹਿੰਦੇ ਉਹਨਾਂ ਦੇ ਅੱਖ ਦੇ ਵਿੱਚੋਂ ਹੰਝੂ ਜ਼ਰੂਰ ਆਏ। ਸਤਿਗੁਰਾਂ ਨੂੰ ਪਤਾ ਨਹੀਂ ਕਿ ਇਹਨਾਂ ਨੇ ਆ ਕੇ ਪਹਿਲੀ ਮੋਰਚਾਬੰਦੀ ਕੀਤੀ ਹੈ। ਅਤੇ ਐਦਾਂ ਦਾ ਪ੍ਰੇਮ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ ਦੇ ਨਾਲ ਸਿੱਖ ਦਾ ਹੋਣਾ ਚਾਹੀਦਾ ਹੈ। ਤਾਂ ਜਦੋਂ ਸਤਿਗੁਰੂ ਬਖਸ਼ ਰਹੇ ਨੇ ਕਿਸੇ ਨੂੰ, ਇਹ ਸਾਡਾ ਪੰਜ ਸੌ ਸਿੰਘੀ, ਇਹ ਸਾਡਾ ਹਜ਼ਾਰੀ ਸਿੰਘੀ, ਇਹ ਕਰੋੜੀ, ਇੱਦਾਂ ਸਤਿਗੁਰੂ ਨਿਵਾਜਦੇ ਜਾਂਦੇ ਨੇ ਆਪਣੇ ਸਿੰਘਾਂ ਨੂੰ ਅਤੇ ਨਾਲੇ ਕਹਿੰਦੇ ਜਾਂਦੇ ਨੇ ਆਹ ਮੇਰਾ ਪੁੱਤਰ ਮੁਕਤ, ਆਹ ਮੇਰਾ ਪੁੱਤਰ, ਇੱਦਾਂ ਬਖਸ਼ਦੇ ਜਾਂਦੇ ਨੇ। ਜਦੋਂ ਵੇਖਿਆ ਕਿ ਸਾਰਿਆਂ ਦੇ ਵਿੱਚ ਸਾਰੇ ਸ਼ਹੀਦ ਹੋਏ ਨੇ, ਇੱਕ ਜਿਹੜਾ ਹਜੇ ਸਹਿਕ ਰਿਹਾ, ਉਹਦੇ ਨੇੜੇ ਆਏ ਅਤੇ ਉਹਦਾ ਸਿਰ ਆਪਣੇ ਸਤਿਗੁਰਾਂ ਨੇ ਗੋਡਿਆਂ ਤੇ ਰੱਖਿਆ, ਝੋਲੀ ਦੇ ਵਿੱਚ ਰੱਖਿਆ, ਉਹਦੇ ਮੂੰਹ ਤੇ ਹੱਥ ਫੇਰਿਆ, ਉਹਦੇ ਵਾਲ ਸੈੱਟ ਕੀਤੇ। ਸਤਿਗੁਰਾਂ ਨੂੰ ਕਹਿੰਦੇ ਭਾਈ ਮਹਾਂ ਸਿੰਘ ਅੱਖਾਂ ਖੋਲ, ਅਸੀਂ ਤੇਰੇ ਕੋਲ ਆ ਗਏ ਹਾਂ। ਭਾਈ ਮਹਾਂ ਸਿੰਘ ਨੇ ਅੱਖਾਂ ਖੋਲੀਆਂ, ਸਿਰਫ ਚੰਦ ਸਵਾਸ ਨੇ ਭਾਈ ਮਹਾਂ ਸਿੰਘ ਦੇ ਕੋਲ। ਮਹਾਂ ਸਿੰਘ ਕਹਿੰਦੇ ਨੇ, ਇਤਿਹਾਸਕਾਰ ਕਹਿੰਦੇ ਨੇ, ਉਸ ਸਮੇਂ ਚੰਦ ਸਵਾਸ ਨੇ ਫਿਰ ਵੀ ਜਾਰੋ ਜਾਰ ਰੋਇਆ ਦਸ਼ਮੇਸ਼ ਪਿਤਾ ਮਹਾਰਾਜ ਜੀਆਂ ਦੇ ਕੋਲ।
ਤਾਂ ਉਹ ਰੋਂਦਾ ਪਿਆ, ਸਤਿਗੁਰੂ ਦੇ ਹੰਝੂ ਸਾਫ਼ ਕਰਦੇ ਨੇ, ਕਹਿੰਦੇ ਭਾਈ ਮਹਾਂ ਸਿੰਘ, ਜਿਹੜਾ ਤੂੰ ਚਾਹੁੰਦਾ ਸੀ ਅਸੀਂ ਤੇਰੇ ਤੇ ਤਰੁੱਠੇ ਆ, ਮੰਗ ਲੈ ਤੂੰ ਜੋ ਮੰਗਣਾ ਚਾਹੁੰਦਾ, ਦੁਨੀਆ ਦਾ ਕੀ ਲੋਕ ਪਰਲੋਕ ਦਾ, ਜਿਹੜੀ ਸ਼ੈ ਤੂੰ ਮੰਗੇਗਾ ਅੱਜ ਗੁਰੂ ਨਾਨਕ ਦੇਵ ਮਹਾਰਾਜ ਜੀ ਤੈਨੂੰ ਉਹ ਬਖਸ਼ਿਸ਼ ਕਰਨਗੇ। ਜੇ ਅੱਜ ਮੈਦਾਨੇ ਜੰਗ ਦੇ ਵਿੱਚ ਤੂੰ ਜੂਝਿਆ ਹੈ, ਸਿੰਘਾਂ ਨੂੰ ਲੈ ਕੇ ਆਇਆ, ਉਮਰ ਮੰਗਦਾ ਤਾਂ ਤੇਰੀ ਉਮਰ ਵੀ ਬਖਸ਼ ਦੇਵਾਂਗੇ। ਕੋਈ ਦੁਨੀਆ ਦੇ ਵਿੱਚ ਜੋ ਮਰਜ਼ੀ ਮੰਗ ਲੈ, ਤੈਨੂੰ ਸਤਿਗੁਰੂ ਕਹਿੰਦੇ ਦੇਵਾਂਗੇ। ਦੋਵੇਂ ਹੱਥ ਜੋੜ ਕੇ ਕਹਿਣ ਲੱਗਾ, ਸਤਿਗੁਰੂ ਜੀ ਤੁਸੀਂ ਤਰੁੱਠੇ ਹੋ ਨਾ, ਤਾਂ ਸਾਡੇ ਪਾਪੀਆਂ ਤੇ ਤਰੁੱਠੇ ਹੋ ਤੁਸੀਂ, ਤਾਂ ਰਹਿਮਤ ਕਰੋ ਦਾਤਾ ਜੀ, ਸਾਡੀ ਟੁੱਟੀ ਨੂੰ ਗੰਢ ਦਿਓ। ਦਸ਼ਮੇਸ਼ ਪਿਤਾ ਮਹਾਰਾਜ ਜੀ ਕਹਿੰਦੇ ਦੱਸੋ, ਕਹਿੰਦੇ ਜਿਹੜਾ ਤੁਹਾਨੂੰ ਬਦਾਵਾ ਲਿਖਿਆ ਸੀ ਨਾ, ਅਸੀਂ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਚੇਲੇ ਨਹੀਂ ਆ, ਬਸ ਉਹ ਬਦਾਵਾ ਸਤਿਗੁਰੂ ਪਾੜ ਦਿਓ। ਸਤਿਗੁਰੂ ਕਹਿਣ ਲੱਗੇ ਭਾਈ ਮਹਾਂ ਸਿੰਘ, ਤਾਂ ਕਹਿੰਦੇ ਮੰਗ ਲੈ ਹਜੇ ਵੀ ਜੇ ਕੋਈ ਹੋਰ ਦਾਤ ਮੰਗਣੀ ਹੈ। ਕਹਿੰਦੇ ਦਾਤਾ ਜੀ ਦਾ ਇਹ ਤੋਂ ਵੱਡੀ ਦਾਤ ਕੀ ਹੋ ਸਕਦੀ ਹੈ? ਤਾਂ ਮੈਂ ਦੁਨੀਆ ਨੂੰ ਅਲਵਿਦਾ ਕਹਿ ਰਿਹਾ, ਮੈਦਾਨੇ ਜੰਗ ਦੇ ਵਿੱਚ ਜੂਝਦਾ ਹੋਇਆ ਸ਼ਹੀਦ ਹੋ ਰਿਹਾ ਅਤੇ ਤੁਹਾਡੀ ਗੋਦ ਨਸੀਬ ਹੋ ਰਹੀ ਹੈ, ਇਹ ਤੋਂ ਵੱਡੀ ਦਾਤ ਮੇਰੇ ਲਈ ਕੀ ਹੋ ਸਕਦੀ ਹੈ? ਦਾਤ ਤਾਂ ਤੁਸੀਂ ਪਹਿਲਾਂ ਹੀ ਬੜਾ ਨਿਵਾਜ ਦਿੱਤਾ ਦਾਤਾ ਜੀ, ਜਿਹੜਾ ਮੈਨੂੰ ਅਖੀਰਲੇ ਸਮੇਂ ਆ ਕੇ ਤੁਸੀਂ ਆਪਣੀ ਗੋਦ ਦੇ ਦਿੱਤੀ ਹੈ। ਸਾਰੀ ਜ਼ਿੰਦਗੀ ਹੁਣ ਤੱਕ ਤੜਫੇ ਤੁਹਾਡੀ ਗੋਦ ਨੂੰ, ਜਦੋਂ ਤੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਬੇਦਾਵਾ ਲਿਖ ਕੇ ਆਇਆ, ਤੜਫ ਇਤਨੀ ਰਹੀ ਹੈ ਸਾਰੀ ਜ਼ਿੰਦਗੀ, ਮਤਲਬ ਜਿਤਨਾ ਸਮਾਂ ਬਤੀਤ ਹੋਇਆ ਤੁਹਾਡੇ ਤੋਂ ਬਿਨਾਂ, ਉਹ ਤੜਫ ਅੱਜ ਸਤਿਗੁਰੂ ਤੁਸੀਂ ਸ਼ਾਂਤ ਕੀਤਾ ਅਤੇ ਤੁਹਾਡੇ ਗੁਨਾਹ ਸਾਡੇ ਪਾਪ ਜਿਹੜੇ ਅਸੀਂ ਕੀਤੇ ਨੇ ਹੁਣ ਤੱਕ, ਮੰਨ ਲਓ ਬੇਦਾਵਾ ਲਿਖ ਕੇ ਆਏ ਹਾਂ ਤੁਹਾਡਾ, ਉਹ ਸਭ ਤੋਂ ਵੱਡਾ ਸਾਡਾ ਗੁਨਾਹ ਹੈ, ਇਹ ਤੋਂ ਵੱਡਾ ਕੋਈ ਗੁਨਾਹ ਨਹੀਂ। ਗੁਰੂ ਨੂੰ ਛੱਡ ਕੇ ਅਤੇ ਉਧਰ ਘੇਰਾਬੰਦੀ ਪਈ ਹੈ, ਅਸੀਂ ਛੱਡ ਕੇ ਜਾਂਦੇ ਹਾਂ ਕਿ ਬੇਦਾਵਾ ਲਿਖਿਆ। ਐ ਦਾਤਾ ਜੀ ਉਹ ਸਾਡੀਆਂ ਭੁੱਲਾਂ ਨਾ ਬਖਸ਼ਣ ਯੋਗ ਨੇ, ਅਸੀਂ ਫਿਰ ਵੀ ਤੁਹਾਨੂੰ ਕਹਿੰਦੇ ਹਾਂ ਦਾਤਾ ਜੀ ਸਾਡੀ ਉਹ ਭੁੱਲਾਂ ਨੂੰ ਨਾ ਚਿਤਾਰੋ, ਆਪਣੇ ਦਾਸ ਸਮਝ ਕੇ ਸਾਡੀ ਟੁੱਟੀ ਨੂੰ ਗੰਢ ਦਿਓ। ਤਾਂ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਆਪਣੇ ਖਿੱਸੇ ਦੇ ਵਿੱਚੋਂ ਕੱਢਿਆ। ਸੰਗਤ ਜੀ ਛੇ ਪੋਹ ਨੂੰ ਕਿਲ੍ਹਾ ਛੱਡਿਆ ਸੀ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ। ਇਹ ਕਿਲ੍ਹਾ ਛੱਡਣ ਤੋਂ ਪਹਿਲਾਂ ਦੀ ਗੱਲ ਹੈ ਜਿਹੜਾ ਉਹਨਾਂ ਨੇ ਬੇਦਾਵਾ ਲਿਖਿਆ ਸੀ। ਹੁਣ ਸਰਸਾ ਨਦੀ ਦੇ ਵਿੱਚ ਗਏ ਸਤਿਗੁਰੂ, ਪਾਣੀ ਦੇ ਵਿੱਚ ਦੀ ਲੰਘੇ ਨੇ ਅਤੇ ਉਸ ਤੋਂ ਬਾਅਦ ਜਿਹੜਾ ਰੋਪੜ ਦੇ ਵੱਲ ਹੁੰਦੇ ਹੋਏ ਜਿਹੜਾ ਇੱਥੇ ਵੀ ਜੰਗ ਹੋਈ ਸੀ ਅਤੇ ਉਹ ਤੋਂ ਬਾਅਦ ਫਿਰ ਚਮਕੌਰ ਦੀ ਗੜ੍ਹੀ, ਚਮਕੌਰ ਦੀ ਗੜ੍ਹੀ ਤੋਂ ਬਾਅਦ ਫਿਰ ਜਿਹੜਾ ਸਤਿਗੁਰੂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਗਏ ਨੇ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਹੁੰਦੇ ਹੋਏ ਇੱਧਰ ਦੀਨਾ ਕਾਂਗੜ ਜਿਹੜਾ ਇੱਧਰ ਨਗਰ ਨੇ ਸਾਰੇ ਪਾਏ ਭਗਤੇ ਕੇ ਇੱਧਰ ਸਤਿਗੁਰੂ ਆਏ ਨੇ। ਤਾਂ ਹੁਣ ਖਿਦਰਾਣੇ ਦੀ ਢਾਬ ਤੇ ਸਤਿਗੁਰੂ ਕੋਟਕਪੂਰੇ ਹੁੰਦੇ ਹੋਏ ਖਿਦਰਾਣੇ ਦੀ ਢਾਬ ਤੇ ਪਹੁੰਚੇ ਨੇ। ਸਤਿਗੁਰੂ ਮੰਨ ਲਓ ਸਿਰਫ ਇਹ ਖਾਣਾ ਪੀਣਾ ਨਹੀਂ ਸਤਿਗੁਰਾਂ ਦੇ ਬੇਸ਼ੱਕ ਯਾਦ, ਹੋਰ ਕੁਝ ਵੀ ਯਾਦ ਨਹੀਂ। ਸਤਿਗੁਰਾਂ ਨੇ ਇਸ ਚਿੱਠੀ ਨੂੰ, ਇਸ ਬੇਦਾਵੇ ਨੂੰ ਸਤਿਗੁਰਾਂ ਨੇ ਸਾਂਭ ਕੇ ਰੱਖਿਆ।
ਉੱਚ ਦਾ ਪੀਰ ਬਣਾ ਕੇ ਜਦੋਂ ਕੱਢਿਆ, ਸਤਿਗੁਰਾਂ ਦੇ ਉਹ ਜਾਮਾ ਪਹਿਨਾਇਆ ਗਿਆ ਸੀ ਨੀਲਾ, ਪਰ ਸਤਿਗੁਰਾਂ ਨੇ ਇਹ ਵੀ ਸਾਂਭਿਆ, ਫਿਰ ਵੀ ਲੀਰੋ ਲੀਰ ਚੋਲਾ ਹੋਇਆ ਮੈਦਾਨ ਇਸ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ, ਪਰ ਇਹ ਸਾਂਭ ਕੇ ਰੱਖਿਆ, ਕਿਉਂਕਿ ਉਡੀਕ ਸੀ ਮੇਰਾ ਸਿੱਖ ਗੁਨਾਹ ਨਹੀਂ ਕਰ ਸਕਦਾ, ਭੁੱਲ ਸਕਦਾ ਹੈ, ਤੇ ਜਿਹੜਾ ਸਵੇਰੇ ਭੁੱਲਿਆ ਸ਼ਾਮੀ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਤਾਂ ਕਹਿੰਦੇ ਮੇਰੇ ਸਿੱਖ ਭੁੱਲ ਸਕਦੇ ਨੇ, ਪਰ ਮੇਰਾ ਸਿੱਖ ਗੁਨਾਹ ਨਹੀਂ ਕਰ ਸਕਦਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦਰ ਤੋਂ ਮੁਖ ਨਹੀਂ ਮੋੜ ਸਕਦਾ। ਸਤਿਗੁਰਾਂ ਨੂੰ ਪਤਾ ਸੀ ਚਾਲੀ ਸਿੰਘ ਜਿਹੜੇ ਨੇ ਬੇਦਾਵਾ ਦੇ ਕੇ ਗਏ ਨੇ, ਉਹ ਜ਼ਰੂਰ ਕਹਿਣਗੇ ਕਿ ਆ ਬੇਦਾਵਾ ਸਾਡਾ ਵਾਪਸ ਕਰ ਦੇ। ਉਹ ਸਾਂਭ ਕੇ ਰੱਖੇ ਆ, ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਲਿਖਿਆ ਸੀ ਉਹਨਾਂ ਨੇ ਚਾਲੀ ਸਿੰਘਾਂ ਨੇ। ਉਹ ਸਤਿਗੁਰਾਂ ਨੂੰ ਹੁਣ ਤਰਲੇ ਕਰਦਾ ਮਹਾਂ ਸਿੰਘ, ਉਹ ਅੱਜ ਦਾ ਦਿਨ ਹੈ, ਤਰਲੇ ਕਰ ਰਹੇ ਆ। ਮੁਕਤਸਰ ਸਾਹਿਬ ਦੀ ਧਰਤੀ ਹੈ ਜਿੱਥੇ ਉਹਨਾਂ ਨੇ ਸ਼ਹੀਦੀਆਂ ਪਾਈਆਂ। ਉਹ ਕਹਿੰਦੇ ਨੇ ਦਾਤਾ ਜੀ ਸਾਡਾ ਬੇਦਾਵਾ ਲਿਖ ਦਿਓ। ਸਤਿਗੁਰਾਂ ਨੇ ਉਹ ਬੇਦਾਵਾ ਉਹਨਾਂ ਦੀ ਅੱਖਾਂ ਦੇ ਸਾਹਮਣੇ ਪਾੜੇ। ਉਸ ਤੋਂ ਬਾਅਦ ਇਹ ਫਿਰ ਹੱਸਦਾ ਹੋਇਆ ਭਾਈ ਮਹਾਂ ਸਿੰਘ ਸੀ। ਸਿਰਫ ਉਹਨਾਂ ਦੇ ਵਿੱਚ ਇੱਕ ਬੀਬੀ ਹੈ ਮਾਈ ਭਾਗੋ, ਜਿਹੜੇ ਥੋੜ੍ਹੇ ਥੋੜ੍ਹੇ ਸਵਾਸ, ਮੰਨ ਲਓ ਚੰਦ ਸਵਾਸ ਨੇ ਜਿਹੜੇ ਚੱਲਦੇ ਨੇ, ਜ਼ਖਮ ਹੋਏ ਨੇ। ਸਤਿਗੁਰਾਂ ਨੇ ਫਿਰ ਉਹਨੂੰ ਤਾਂ ਬਚਾਇਆ ਸੀ, ਮੱਲ੍ਹਮ ਪੱਟੀ ਕੀਤੀ ਸੀ। ਬਾਕੀ ਜਿਹੜੇ ਸਿੰਘ ਸੀ ਉਹਨਾਂ ਨੂੰ ਸਾਰਿਆਂ ਨੂੰ ਮੰਨ ਲਓ ਸਤਿਗੁਰਾਂ ਨੇ ਚਿਖਾ ਬਣਾਈ, ਚਿਖਾ ਦੇ ਵਿੱਚ ਉਹਨਾਂ ਦਾ ਸਸਕਾਰ ਕੀਤਾ। ਜਿਹੜੇ ਇਸਲਾਮ ਧਰਮ ਦੇ ਸੀ ਉਹਨਾਂ ਦੇ ਧਰਮ ਦੇ ਮੁਤਾਬਕ ਉਹਨਾਂ ਨੂੰ ਦਫਨਾਇਆ ਦਸ਼ਮੇਸ਼ ਪਿਤਾ ਮਹਾਰਾਜ ਆਪਣੇ ਹੱਥੀਂ। ਤਾਂ ਉੱਥੇ ਇਹ ਵਰ ਦਿੱਤਾ ਸੀ, ਕਹਿੰਦੇ ਭਾਈ ਇਹ ਸਾਡੇ ਜਿਹੜੇ ਸਿੰਘ ਨੇ ਇਹ ਮੁਕਤ ਨੇ, ਮੁਕਤੀ ਦੇ ਦਾਤੇ ਨੇ, ਤਾਂ ਉਹਨਾਂ ਨੂੰ ਮੁਕਤਸਰ ਨਾਂ ਦਿੱਤਾ ਧਰਤੀ ਨੂੰ ਦਸ਼ਮੇਸ਼ ਪਿਤਾ ਮਹਾਰਾਜ ਜੀ। ਅੱਜ ਦੇ ਦਿਨ ਜਿਹੜਾ ਚਾਲੀ ਸਿੰਘਾਂ ਨੇ ਬੇਦਾਵਾ ਲਿਖਿਆ ਸੀ ਜਾਂ ਟੁੱਟੀ ਸੀ, ਅੱਜ ਸਤਿਗੁਰਾਂ ਨੇ ਅੱਜ ਗੰਢੀ ਸੀ ਉਹਨਾਂ ਦੀ ਟੁੱਟੀ ਨੂੰ ਵੀ ਗੰਢ ਪਾ ਦਿੱਤੀ ਸਤਿਗੁਰਾਂ ਨੇ। ਤਾਂ ਉਹ ਦਸ਼ਮੇਸ਼ ਪਿਤਾ ਮਹਾਰਾਜ ਜੀ ਫਿਰ ਆਪਣੇ ਪਿਆਰਿਆਂ ਨੂੰ ਗਲ ਲਾਉਂਦੇ ਨੇ ਸੰਗਤ ਜੀ। ਅਜੇ ਉਹਨਾਂ ਦੇ ਗੁਨਾਹ ਚਿਤਾਰਦੇ ਨਾ ਸਤਿਗੁਰੂ ਕਿ ਤੁਸੀਂ ਮੁਸੀਬਤ ਦੇ ਵਿੱਚ ਸਾਨੂੰ ਛੱਡ ਕੇ ਆਏ ਸੀ। ਤੇ ਇੱਦਾਂ ਬਹੁਤ ਕੁਝ ਮੰਨ ਲਓ ਸ਼ਿਕਵੇ ਕਰਨੇ ਹੁੰਦੇ ਨੇ, ਤਾਂ ਸ਼ਿਕਵਿਆਂ ਦੀ ਸਾਰੀ ਜ਼ਿੰਦਗੀ ਹੁੰਦੀ ਹੈ। ਸ਼ਿਕ ਸ਼ਿਕਵੇ ਤਾਂ ਇਨਸਾਨ ਖੁਸ਼ੀ ਦੇ ਵਿੱਚ ਲੱਭਦਾ ਪਿਆ ਸ਼ਿਕਵੇ, ਦੁੱਖ ਦੇ ਵਿੱਚ ਤਾਂ ਸ਼ਿਕਵੇ ਹੁੰਦੇ ਹੀ ਨੇ। ਇਹ ਤਾਂ ਸੁ ਖੁਸ਼ੀ ਨੂੰ ਵੀ ਚੰਗੇ ਸਮੇਂ ਦੇ ਵਿੱਚ ਵੀ ਸ਼ਿਕਵੇ ਲੱਭ ਲੱਭ ਲੈਂਦੇ। ਪਰ ਗੁਰੂ ਨੇ ਸਾਨੂੰ ਸਿਖਾਇਆ ਭਾਈ ਪ੍ਰੇਮ ਮੁਹੱਬਤ ਹੋਣੀ ਚਾਹੀਦੀ। ਪਰ ਉਹਨਾਂ ਪਿਆਰਿਆਂ ਨੇ ਆਪਣੇ ਆਪ ਨੂੰ ਵਾਰ ਕੇ ਸੰਗਤ ਜੀ ਸਾਬਤ ਕੀਤਾ ਕਿ ਦਾਤਾ ਜੀ ਮੁਕਤੀ ਇੱਦਾਂ ਨਹੀਂ, ਸਤਿਗੁਰੂ ਇੱਦਾਂ ਬਖਸ਼ਿਸ਼ ਕਰਦੇ। ਤਾਂ ਉਸ ਸਮੇਂ ਸਤਿਗੁਰਾਂ ਨੇ ਟੁੱਟੀ ਗੰਢੀ ਸੰਗਤ ਜੋ ਅੱਜ ਦਾ ਹੈ ਮਾਘੀ ਮੰਨ ਲਓ ਜਿਹਨੂੰ ਆਪਾਂ ਮੁਕਤਸਰ ਦੀ ਕਹਿੰਦੇ ਹਾਂ, ਉਹਨਾਂ ਨੇ ਮੈਦਾਨੇ ਜੰਗ ਦੇ ਵਿੱਚ ਜੂਝ ਕੇ ਮੁਕਤੀਆਂ ਪ੍ਰਾਪਤ ਕੀਤੀਆਂ ਨੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।